ਸਹੁੰ ਲੱਗੇ, ਦਿਲ ਤਾਂ ਬਹੁਤ ਕੁਝ ਕਰਦਾ ਵੀ ਲਿਖਾਂ ਤੇ ਗਾਵਾਂ। ਆਪਣਾ ਸੱਭਿਆਚਾਰ, ਆਪਣੀ ਕਮਿਊਨਿਟੀ ਝੱਲ ਨਹੀਂ ਸਕਦੀ ਇਹਨਾਂ ਚੀਜ਼ਾਂ ਨੂੰ। ਅੱਜ ਨੋਟਿਸ ਭੇਜਤਾ ਮੈਨੂੰ, ਕਹਿੰਦੇ ਤੂੰ ਆਹ ਗਾਣਾ ਨਹੀਂ ਗਾਉਣਾ। ਤੁਹਾਨੂੰ ਪਸੰਦ ਨਹੀਂ ਇਹ ਗਾਣਾ? ਦੱਸਿਓ। ਜੇ ਤੁਹਾਨੂੰ ਪਸੰਦ ਹੈ ਤਾਂ ਸਾਲੇ ਇੱਕ ਬੰਦੇ ਨੂੰ ਇਤਰਾਜ਼ ਕਿਉਂ ਆ? ਹੋਏ ਅਸੀਂ ਚੰਗੇ ਨਾ ਇਨਸਾਨ ਕੁੜੇ।
ਸਟੇਜ ਖਾਲੀ ਕਰੋ ਬਾਈ।
ਜਿਉਣਾ ਨੀ ਬਹੁਤਾ ਜਿੰਨੇ ਉੱਤੇ ਮੇਰਾ, ਉਹਨਾਂ ਮੋਢਿਆਂ ਉੱਤੇ ਮਾਣ ਕੁੜੇ। ਤੂੰ ਗੱਲਾਂ ਕਰਦੀ ਆ। ਅਸੀਂ ਚੰਗੇ ਨਾ ਇਨ। 2 ਕੁ ਮਿੰਟ ਹੀ ਹੈ ਮੇਰੇ ਕੋਲੇ, ਮੈਂ ਚੱਲਿਆ, ਠੀਕ ਆ? ਲਵ you, bye bye, ਆਪਣੇ ਕੋਲੇ ਰੱਖਿਓ, ਠੀਕ ਆ? ਆ ਤੁਹਾਡੇ ਭਰਾ ਦਾ ਇੱਕ ਪੈਗਾਮ ਆ ਤੁਹਾਡੇ ਸਾਰਿਆਂ ਲਈ, ਸਾਂਭ ਕੇ ਰੱਖਿਓ। ਕੋਸ਼ਿਸ਼ ਕਰੂੰਗਾ ਅਗਲੇ ਸਾਲ ਵੀ ਆਵਾਂ ਤੁਹਾਡੇ ਕੋਲੇ, ਠੀਕ ਹੈ? ਇੱਕ ਮਿੰਟ, ਇੱਕ ਮਿੰਟ, ਫੋਟੋਆਂ ਵਾਲੇ ਸਾਈਡ ਤੇ ਹੋ ਜਾਓ। ਉਹ ਭਰਾ ਉਹ ਵੀ ਖੜੇ ਆ ਫੋਟੋਆਂ ਖਿਚਾਉਣ ਖਾਤਰ। ਤੁਸੀਂ ਜ਼ਿਆਦੇ ਹੋ ਕਿ? ਇੱਕ ਮਿੰਟ, ਇੱਕ ਮਿੰਟ ਪੁੱਤ, ਇੱਕ ਮਿੰਟ ਪੁੱਤ। ਹੋ ਸਕਦਾ ਅਗਲੇ ਸਾਲ ਮੈਂ ਆਵਾਂ ਜਾਂ ਨਾ ਵੀ ਆਵਾਂ। ਆ ਜੋ ਪੈਗਾਮ ਤੁਹਾਨੂੰ ਪਿਆਰ ਦਾ ਦੇਊਂਗਾ ਮੇਰੇ ਵੀਰ, ਇੱਥੇ ਸਾਂਭ ਕੇ ਰੱਖਿਓ, ਠੀਕ ਹੈ? ਜਿੱਦਣ ਤੁਹਾਨੂੰ ਮਿਲਿਆ ਮੈਨੂੰ ਵਾਪਸ ਕਰ ਦਿਓ, ਠੀਕ ਹੈ? ਪਿਆਰ ਦਾ ਪੈਗਾਮ ਦੇਣ ਲੱਗਿਆ, ਸਾਰੇ ਨਿਗਾਹ ਰੱਖਿਓ। ਖਤਮ ਕਰੀਏ ਜੀ, ਬਹੁਤਾ। ਉਮਰਾ ਨੰਗਲ ਸਾਹਿਬ। ਹਾਂਜੀ, ਹਾਂਜੀ, ਬੋਲੋ। ਆ ਲੈਣ ਦਿਓ ਜੀ। ਸੁਣਾਵਾਂਗੇ ਮੇਰਾ ਵੀਰ, ਸੁਣਾਵਾਂਗੇ ਮੇਰਾ ਵੀਰ। ਇੱਧਰ ਜ਼ਰੂਰੀ ਗੱਲ ਹੈ ਕੋਈ।
Excuse me, sir. Hello, I'm very big fan of you. Please hug me.
ਬੇਟਾ, ਬਸ ਕਰੋ।
ਮੈਨੂੰ ਹੁਣੀ ਇੱਕ ਗੱਲ ਅੰਗਦ ਕਹਿ ਕੇ ਗਿਆ ਕੰਨ 'ਚ, ਕਹਿੰਦਾ ਜਿਹੜੇ ਉਹ ਹੈਂਡੀਕੈਪਡ ਵੀਰਾ ਸੀ ਨਾ ਮੇਰਾ, ਉਹਦੇ ਮਾਂ ਪਿਓ ਕਹਿੰਦੇ ਜਦੋਂ ਇਹਦੀ ਅਰਦਾਸ ਕਰਦੇ ਆ, ਤੇਰੀ ਵੀ ਅਰਦਾਸ ਨਾਲ ਹੀ ਕਰਦੇ ਆ, ਕਿਉਂਕਿ ਤੁਹਾਨੂੰ ਵੀ ਪਤਾ ਵੀ ਤੁਹਾਡੇ ਭਰਾ ਦੇ ਰੌਲੇ ਖਾਸੇ ਚੱਲਦੇ। ਚੱਲਦੇ ਆ ਕਿ ਨਹੀਂ ਚੱਲਦੇ? ਆ ਰੋਣ ਲੱਗ ਗਿਆ ਮੇਰਾ ਭਰਾ, ਇਹਨੂੰ ਰਵਾਉਣਾ ਨਹੀਂ ਆਪਾਂ।
ਉਹ ਧੱਕੇ ਮਾਰਦੇ, ਉਹਨਾਂ ਮਾਰੀ।
ਧੱਕਾ ਮਾਰਿਆ ਕਿਸ ਨੇ?
ਹਾਂਜੀ, ਚਪੇੜ ਮਾਰੀ ਉਹਨਾਂ।
ਕਿਹਨੇ ਚਪੇੜ ਮਾਰੀ ਤੇਰੇ?
ਪਿੱਛੇ।
ਜਵਾਕ ਦੇ ਨਾ ਮਾਰਿਆ ਕਰੋ ਯਾਰ, ਆਹ ਕੰਮ ਨਾ ਕਰਿਆ ਕਰੋ ਮੇਰਾ ਵੀਰ। ਆਇਓ, ਮਾਰੋ ਤਾੜੀਆਂ ਮੇਰੇ ਭਰਾ ਵਾਸਤੇ, ਹੈਪੀ ਕਰਦੇ ਨੂੰ ਆਪਾਂ। ਆਓ ਦੇ ਕਿੰਨੇ ਜਾਣੇ ਦੇਖਦੇ ਤੈਨੂੰ, ਹੱਥ ਖੜਾ ਕਰ ਉੱਪਰ, ਹੈਲੋ ਕਰ ਸਾਰਿਆਂ ਨੂੰ। ਖੁਸ਼ ਖੁਸ਼? ਕੋਈ ਫੇਵਰੇਟ ਗਾਣਾ?
ਹਾਂਜੀ, ਉਹ ਸੋਹਾਈ।
ਸੋਹਾਈ?
ਹਾਂਜੀ।
ਬੋਲ ਕੇ ਦੱਸ ਬਾਰੇ।
ਗੱਭਰੂ ਨੂੰ ਮੰਨ ਜਾਣਾ ਮੰਨ ਅੱਲ੍ਹੜੇ, ਅੱਖ ਵਾਲਾ ਕਿਹੜੀ ਸ਼ਾਟ ਗਨ ਲੜੇ, ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਦੀ ਆ, ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਦੀ ਆ। ਉਹ ਸਿਰ ਉੱਤੋਂ ਲੰਘਣ ਫਲਾਈ ਕਰਕੇ, ਉੱਚੀਆਂ ਨੀ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੀ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੀ ਗੱਲਾਂ ਤੇਰੇ ਯਾਰ ਦੀਆਂ।
ਆਹ ਔਕਾਤ।